ਪੰਜਾਬ ਦਾ ਸਭ ਤੋਂ ਐਸ ਸਮੇਂ ਚਰਚਿਤ ਮਸਲਾ ਵਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਕਿ ਐਸ ਸਮੇਂ ਸਾਰੇ ਪੰਜਾਬ ਦਾ ਬੱਚਾ-ਬੱਚਾ ਜਾਣਦਾ ਹੈ ਕਿ ਪੰਜਾਬ ਦੇ ਅੰਦਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਫਤਾਰ ਕੀਤਾ ਹੈ ਜਿਹੜੀ ਉਹਨਾਂ ਦੀ ਨਾਜਾਇਜ਼ ਪ੍ਰਾਪਰਟੀ ਹੈ ਬਣਾਈ ਹੋਈ ਉਹਦੇ ਤੇ ਐਸ ਸਮੇਂ ਜਾਂਚ ਚੱਲ ਰਹੀ ਹੈ ਉਹ ਪ੍ਰਾਪਰਟੀ ਬਣਾਉਣ ਦੇ ਲਈ ਕਰੋੜਾਂ ਰੁਪਈਆ ਕਿੱਥੋਂ ਆਇਆ ਉਸ ਦੀ ਪੂਰੀ ਦੀ ਪੂਰੀ ਕੜੀ ਬਾਰ ਕੜੀ ਉਹਦੀ ਜਾਂਚ ਚੱਲ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਅੱਜ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹਨਾ ਹੈ ਥੋੜੇ ਮਾਧਿਅਮ ਦੇ ਨਾਲ ਕਿ ਪੰਜਾਬੀਓ ਦੇਖੋ ਕਿੱਡੀ ਹੈਰਾਨੀ ਦੀ ਗੱਲ ਕਿ ਜਿੱਥੇ ਵਿਜੀਲੈਂਸ ਵਿਕਰਮਜੀਤ ਸਿੰਘ ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਤੇ ਜਾ ਕੇ ਛਾਪੇਮਾਰੀ ਕਰ ਰਹੀ ਹੈ ਔਰ ਦਸਤਾਵੇਜ਼ ਕਲੈਕਟ ਕਰ ਰਹੀ ਹੈ ਉਥੇ ਅੱਜ ਪੰਜਾਬ ਦੀ ਪੁਲਿਸ ਪੂਰੇ ਜਿਹਨੂੰ ਕਹ ਲੋ ਲੀਗਲ ਤਰੀਕੇ ਦੇ ਨਾਲ ਲੀਗਲ ਵੇ ਦੇ ਨਾਲ ਦਿੱਲੀ ਵਿਖੇ ਵਿਕਰਮ ਮਜੀਠੀਆ ਦੇ ਅਲੱਗ-ਅਲੱਗ ਠਿਕਾਣਿਆਂ ਤੇ ਜਿੱਥੇ ਉਰੋ ਪਰਮਿਸ਼ਨ ਲੈ ਕੇ ਛਾਪੇ ਮਾਰਨ ਗਈ ਤਾਂ ਦੇਖਿਆ ਕਿ ਕਿ ਸਵੇਰ ਦੀ ਪੰਜਾਬ ਪੁਲਿਸ ਉੱਥੇ ਬੈਠੀ ਹੈ ਔਰ ਸਾਨੂੰ ਇਹ ਮੀਡੀਆ ਦੇ ਵਿੱਚ ਜਿਹੜੀ ਚਰਚਾ ਚੱਲ ਪਈ ਕਿ ਜਿਹੜੀ ਪੰਜਾਬ ਪੰਜਾਬ ਪੁਲਿਸ ਨੂੰ ਜਿਹੜੀ ਉੱਥੇ ਦੀ ਦਿੱਲੀ ਪੁਲਿਸ ਹੈ ਜਿਹੜੀ ਦਿੱਲੀ ਪੁਲਿਸ ਕਿਹੜੀ ਜਿਹੜੀ ਭਾਜਪਾ ਦੇ ਅੰਡਰ ਆਉਂਦੀ ਹੈ ਭਾਜਪਾ ਦੇ ਜਿਹੜੀ ਇਸ਼ਾਰਿਆਂ ਦੇ ਉੱਤੇ ਚੱਲਦੀ ਹੈ ਉਹ ਦਿੱਲੀ ਪੁਲਿਸ ਉਸ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ anumati ਨਹੀਂ ਦਿੱਤੀ ਪਰ ਪੰਜਾਬ ਪੁਲਿਸ ਨੂੰ ਪਰਮਿਸ਼ਨ ਨਹੀਂ ਦਿੱਤੀ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਦੇ ਠਿਕਾਣਿਆਂ ਦੀ ਜਾ ਕੇ ਸਰਚ ਕਰ ਸਕੋ ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਆ ਇਹ ਵਿਕਰਮਜੀਤ ਸਿੰਘ ਮਜੀਠੀਆ ਨੂੰ ਬਚਾਉਣ ਦੇ ਵਿੱਚ ਭਾਜਪਾ ਨਾਲ ਜੁੜ ਚੁੱਕੀ ਹੈ ਜੁੜ ਚੁੱਕੀ ਹੈ ਸਾਨੂੰ ਤਾਂ ਉਰੇ ਤੱਕ ਵੀ ਖਬਰਾਂ ਪਹੁੰਚੀਆਂ ਨੇ ਕਿ ਵਿਕਰਮਜੀਤ ਸਿੰਘ ਮਜੀਠੀਆ ਨਾਲ ਭਾਜਪਾ ਨੇ ਇਹ ਵੀ ਗੱਲ ਮੁਕਾਲੀ ਕਿ ਤੁਸੀਂ ਅਸੀਂ ਤੁਹਾਡਾ ਇਸ ਕੇਸ ਦੇ ਵਿੱਚ ਬਚਾਓ ਕਰਾਂਗੇ ਹਰ ਹਿੱਲਾ ਝਰਬਾ ਹਰਬਾ ਝਰਬਾ ਵਰਤਾਂਗੇ ਤੁਹਾਨੂੰ ਬਚਾਵਾਂਗੇ ਪਰ ਇਹਦੀ ਇੱਕ ਸ਼ਰਤ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਹਾ ਭਾਜਪਾ ਜੁਆਇਨ ਕਰਨੀ ਪਊਗੀ। ਔਰ ਇਹ ਵੀ ਚਰਚਾ ਹੈ ਕਿ ਥੋੜੀ ਧੌਣ ਤੇ ਗੋਡਾ ਰੱਖ ਕੇ ਅਸੀਂ ਅਕਾਲੀ ਦਲ ਦੇ ਨਾਲ ਅਸੀਂ ਆਪਣੀ ਮਨਮਰਜ਼ੀ ਦੇ ਨਾਲ ਤੁਹਾਡੇ ਨਾਲ ਸੌਤੇਬਾਜ਼ੀ ਕਰਕੇ ਅਸੀਂ ਇਹ ਭਾਜਪਾ ਗਠਜੋੜ ਕਰਾਂਗੇ ਪੰਜਾਬ ਦੇ ਅੰਦਰ। ਸੋ ਬੜੀ ਖਤਰਨਾਕ ਗੱਲ ਹੈ ਇਹ। ਇਹ ਲੀਡਰ ਜਿਨ੍ਹਾਂ ਨੇ ਪੰਜਾਬ ਲੁੱਟਿਆ ਇਹ ਲੀਡਰ ਚੀਨਾ ਨੇ ਪੰਜਾਬ ਦੀ ਜਵਾਨੀ ਨੂੰ ਬੁਰੀ ਤਰੀਕੇ ਦੇ ਨਾਲ ਨਸ਼ੇ ਦੀ ਦਲਦਲ ਚ ਧੱਕਤਾ ਇਹ ਲੀਡਰ ਜਿਹੜੇ ਓਪੋਜੀਸ਼ਨ ਪਾਰਟੀਆਂ ਚ ਬੈਠੇ ਹੋਏ ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ ਚਾਹੇ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਹੋਣ ਚਾਹੇ ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਹੋਣ ਇਹ ਲੀਡਰਾਂ ਦਾ ਤੁਸੀਂ ਕਿਰਦਾਰ ਦੇਖੋ ਕਿੱਥੇ ਜਾ ਕੇ ਖੜੇ ਆ ਕਿ ਜਿਸ ਵਕਤ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪਲਟਾ ਮਾਰਨਾ ਸੀ 2017 ਚ ਉਦੋਂ ਤਾਂ ਇਹ ਦਮਕ ਜੇ ਮਾਰ ਰਹੇ ਸੀ ਸਾਰੇ ਜਣੇ ਪੱਟਾਂ ਤੇ ਥਾਪੀਆਂ ਮਾਰ ਰਹੇ ਸੀ ਕਿ ਕੇਰਾ ਇੱਕ ਵਾਰ ਸਾਨੂੰ ਮੌਕਾ ਦੇ ਦਿਓ ਅਸੀਂ ਊਰੇ ਤੱਕੇ ਲਫ਼ਜ਼ ਵਰਤਦੇ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਗਲੇ 'ਚ ਰੱਸੇ ਪਾ ਲਿਆਂਗੇ ਘੜੀਸ ਕੇ ਲਿਆਵਾਂਗੇ ਐ ਕਰਦੇ ਆਂਗੇ ਉਹ ਕਰਦੇ ਆਂਗੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਸੀ ਪਰ ਹੈਰਾਨੀ ਦੀ ਗੱਲ ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਦੀ ਪੱਖ 'ਚ 2022 ਚ ਬਣੀ ਸਰਕਾਰ ਅਸੀਂ ਕਹਿਣੀ ਤੇ ਕਥਨੀ ਦੇ ਨਿਕਲੇ ਪੂਰੇ ਅਸੀਂ ਜੋ ਕਿਹਾ ਅਸੀਂ ਉਹ ਕਰਕੇ ਦਿਖਾਇਆ ਅਸੀਂ ਕਿਹਾ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜਾਂਗੇ ਔਰ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ ਅਸੀਂ ਲੜ ਰਹੇ ਹਾਂ ਅਸੀਂ ਲੜ ਰਹੇ ਹਾਂ ਕਿੰਨੇ ਧੀਰ ਤੋਂ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ ਚਲਾ ਕੇ ਪੰਜਾਬ ਦੇ ਵਿੱਚੋਂ ਜਿੱਥੇ ਨਸ਼ੇ ਦਾ ਸਫਾਇਆ ਕਰਦੇ ਕਰਦੇ ਪਹਿਲਾਂ ਕਹਿੰਦੇ ਸੀ بڑے ਮગર ਮੱਛਾਂ ਨੂੰ ਫੜੋ ਹੁਣ ਜਦੋਂ ਅਸੀਂ بڑے ਮગર ਮੱਛਾਂ ਦੇ ਗਲ ਨੂੰ ਹੱਥ ਪਾ ਲਿਆ ਜਦੋਂ ਹੁਣ ਅਸੀਂ ਉਹਨਾਂ ਦੇ ਮਨੀ ਟ੍ਰੇਲ ਕੱਢਣੇ ਸ਼ੁਰੂ ਕਰਤੇ ਜਦੋਂ ਅਸੀਂ ਹੁਣ ਉਹਨਾਂ ਦੀ ਜਾਇਦਾਦਾਂ ਦੀ ਪੁਣਛਾਣ ਕਰਨੀ ਸ਼ੁਰੂ ਕਰਤੀ ਹੁਣ ਸਾਰੇ ਉਹ ਇਹ ਯੂ ਟਰਨ ਮਾਰ ਗਏ ਹੁਣ ਪ੍ਰਤਾਪ ਸਿੰਘ ਬਾਜਵਾਜੀ ਨੂੰ ਵੀ ਤਰਸਾਉਣ ਲੱਗ ਗਿਆ ਵਿਕਰਮਜੀਤ ਸਿੰਘ ਮਜੀਠੀਆ ਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ ਵੀ ਤਰਸਾਉਣ ਲੱਗ ਗਿਆ ਵਿਕਰਮਜੀਤ ਸਿੰਘ ਮਜੀਠੀਆ ਤੇ ਹੁਣ ਰਵਨੀਤ ਸਿੰਘ ਬਿੱਟੂ ਨੂੰ ਵੀ ਇਹ ਸਾਰੀ ਕਾਰਵਾਈਆਂ ਗਲਤ ਲੱਗਣ ਲੱਗ ਗਈਆਂ ਬਈ ਆਪਣਾ ਸਟੈਂਡ ਕਲੀਅਰ ਕਰੋ ਪੰਜਾਬ ਦੇ ਅੱਗੇ ਤੁਸੀਂ ਪੰਜਾਬ ਦੇ ਕੇ ਕਿਸ ਕਿਸ ਮਿੱਟੀ ਦੇ ਬਣੇ ਹੋ ਤੁਸੀਂ ਲੀਡਰ ਉਹ ਪੰਜਾਬ ਦੇ ਜਿਹੜੇ ਤੁਸੀਂ ਇਹੀ ਨਹੀਂ ਸਟੈਂਡ ਕਲੀਅਰ ਕਰ ਪਾਉਂਦੇ ਪਹਿਲਾਂ ਤਾਂ ਇਹ ਸਾਰੇ ਆਪੋਜੀਸ਼ਨ ਦੇ ਲੀਡਰ ਇਹ ਆਪਣਾ ਸਟੈਂਡ ਕਲੀਅਰ ਕਰਨ ਕਿ ਆ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਚ ਹੈ ਜਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਉਲਟ ਨੇ ਪਹਿਲਾਂ ਤਾਂ ਇਹ ਕਲੀਅਰ ਕਰਨ ਐਨ ਕਲੀਅਰ ਵਰਡਸ ਚ ਕਲੀਅਰ ਕਰਨ ਆ ਜਿਹੜੀ ਇਹਨਾਂ ਦੀ ਆਹ ਅੰਡਰ ਟੇਬਲ ਓਵਰ ਟੇਬਲ ਖੱਬੇ ਦੀਆਂ ਗੱਲਾਂ ਸੱਜੇ ਦੀਆਂ ਗੱਲਾਂ ਕਿਤੇ ਕੁਝ ਕਹਿ ਦੇਣਾ ਕਿਤੇ ਕੁਝ ਕਹਿ ਦੇਣਾ ਕਿਸੇ ਮੰਚ ਤੇ ਨਾਲ ਨੇ ਕਿਸੇ ਮੰਚ ਤੇ ਅਲੱਗ ਨੇ ਆ ਗਿਰਗਟ ਵਾਲੇ ਜਿਹੜੇ ਰੰਗ ਨੇ ਇਹ ਗਿਰਗਟ ਵਾਲੇ ਰੰਗ ਇਹ ਪਹਿਲਾਂ ਤਾਂ ਇਹ ਬੰਦ ਕਰਨ ਇਹ ਬੜਾ ਕਿਉਂਕਿ ਇਸ ਸਮੇਂ ਜਿਹੜਾ ਪੰਜਾਬ ਹੈ ਪੰਜਾਬ ਇਸ ਸਮੇਂ ਜਿਹੜੇ ਇੱਕ ਐਸੇ ਸੈਂਸਿਟਿਵ ਪੀਰੀਅਡ ਦੇ ਵਿੱਚ ਦੀ ਲੰਘ ਰਿਹਾ ਜਿੱਥੇ ਅਸੀਂ ਯੋਧ ਨਸ਼ਿਆਂ ਵਿਰੁੱਧ ਲੜਨ ਲੱਗੇ ਹੋਏ ਹਾਂ ਉੱਥੇ ਅਸੀਂ ਇਹ ਜਿਹੜੇ ਨਸ਼ੇ ਦੇ ਸਮਗਲਰ ਇਹ ਨਸ਼ੇ ਦੇ ਜਿਹੜੇ ਤਸਕਰ ਨੇ ਅਸੀਂ ਇਹਨਾਂ ਤੇ ਵੀ ਕਾਰਵਾਈ ਕਰਦੇ ਜਾ ਰਹੇ ਨੇ ਸਾਡਾ ਸਾਥ ਤਾਂ ਇਹਨਾਂ ਨੇ ਕੀ ਦੇਣਾ ਇਸ ਮੰਚ ਦੇ ਇਸ ਮਤ ਦੇ ਉੱਤੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਸਾਡਾ ਸਾਥ ਤਾਂ ਕੀ ਦੇਣਾ ਆਪਣੇ ਕੀਤੇ ਹੋਏ ਜਿਹੜੇ ਇਹਨਾਂ ਦੇ ਬੋਲੇ ਹੋਏ ਬੋਲ ਨੇ মিডিਆ ਦੇ ਸਾਹਮਣੇ ਕਿਸੇ ਟਾਈਮਾਂ ਦੇ ਵਿੱਚ ਉਹ ਬੋਲਾਂ ਤੇ ਇਹਨਾਂ ਨੇ ਖੜਨਾ ਤਾਂ ਕੀ ਹੈ ਉਲਟਾ ਰੋਜ਼ ਨਿਤ ਨਵੇਂ ਦਿਨ ਸਾਡੀ ਇਸ ਕਾਰਵਾਈ ਦੇ ਵਿੱਚ ਅੜਚਣ ਪਾਉਣ ਲਈ ਸਾਡੀ ਇਸ ਕਾਰਵਾਈ 'ਚ ਅੜਿੱਕਾ ਪਾਉਣ ਲਈ ਨਿਤ ਨਵੇਂ ਦਿਨ ਕੋਈ ਨਵੀਆਂ ਸਾਜਸ਼ਾ ਕਢਣ ਦੀ ਇਹ ਕੋਸ਼ਿਸ਼ ਕਰਦੇ ਨੇ ਸੋ ਪੰਜਾਬ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਅੱਜ ਭਾਜਪਾ ਦਾ ਚਿਹਰਾ ਅੱਜ ਭਾਜਪਾ ਦਾ ਚਿਹਰਾ ਪੂਰੇ ਪੰਜਾਬ ਦੇ ਅੱਗੇ ਇੱਕ ਵਾਰ ਤੋਂ ਫੇਰ ਨੰਗਾ ਚਿੱਟਾ ਹੋ ਚੁੱਕਿਆ ਹੈ ਕਿਉਂ ਜਿੱਥੇ ਕਿ ਪੰਜਾਬ ਪੁਲਿਸ ਅੱਜ ਦਿੱਲੀ ਵਿਕਰਮਜੀਤ ਸਿੰਘ ਮਜੀਠੀਆ ਦੇ ਠਿਕਾਣਿਆਂ ਤੇ ਛਾਪਾ ਮਾਰਨ ਗਈ ਹੋਈਗਾ ਉਥੇ ਹੀ ਪੈਰਲਲ ਜਿਹੜੀ ਭਾਜਪਾ ਦੇ ਅੰਡਰ ਆਉਂਦੀ ਦਿੱਲੀ ਪੁਲਿਸ ਹੈ ਉਹ ਛਾਪੇ ਮਾਰਨ ਨਹੀਂ ਦੇ ਰਹੀ ਉਹ ਰੋਕ ਰਹੀ ਹੈ ਇਤੋਂ ਸਾਫ ਇੱਕ ਗੱਲ ਦਾ ਖਦਸ਼ਾ ਜਾਹਰ ਹੁੰਦਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਹੈ ਜਿਹੜੀ ਉਹ ਭਾਜਪਾ ਦੇ ਨਾਲ ਮੁੱਕ ਚੁੱਕੀ ਹੈ ਔਰ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਬਿਕਰਮਜੀਤ ਸਿੰਘ ਮਜੀਠੀਆ ਤੇ ਇਹਨਾਂ ਦਾ ਪੂਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲਕਿਆਂ ਦਾ ਕੁੰਬਾ ਇਹ ਭਾਜਪਾ ਦੇ ਨਾਲ ਜਾਂ ਤਾਂ ਗੱਠ ਛੋੜ ਕਰੂਗਾ ਜਾਂ ਇਹਨਾਂ ਦੇ ਵਿੱਚ ਸ਼ਾਮਲ ਹੋਊਗਾ ਇਹਨਾਂ ਦੇ ਕਈ ਲੀਡਰ ਭੱਜਣਗੇ ਕਈ ਲੀਡਰ ਸ਼ਾਮਲ ਹੋਣਗੇ ਉਸੇ ਕੰਡੀਸ਼ਨ ਦੇ ਉੱਤੇ ਇਹਨਾਂ ਦਾ ਬਚਾਅ ਕਰਨ ਦੇ ਲਈ ਭਾਜਪਾ ਨੇ ਪ੍ਰੋਮਿਸ ਕੀਤਾ ਧੰਨਵਾਦ